ਬਲਰਾਮ ਜੀਓ, ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ। ਅਨਦਿਨ ਹਰ ਲਿਵ ਲਾਈ, ਮਨ ਚਿੰਦਿਆ ਫਲ ਪਾਇਆ।
ਪੰਜਾਬ ਦੇ ਫੇਮਸ ਸਿੰਗਰ Himmat Sandhu ਦਾ ਵਿਆਹ Sukhmani Grewal ਨਾਲ ਹੋ ਚੁੱਕਿਆ ਹੈ। Sukhmani Grewal Ravinder Grewal ਦੀ ਬੇਟੀ ਹੈ ਅਤੇ ਆਪਾਂ ਤੁਹਾਡੇ ਨਾਲ Himmat Sandhu ਤੇ Sukhmani Grewal ਦੇ ਵਿਆਹ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸਾਂਝੀਆਂ ਕਰ ਚੁੱਕੇ ਹਾਂ, ਜੋ ਕਿ ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹਨਾਂ ਵੀਡੀਓਜ਼ ਨੂੰ ਚੈੱਕ ਕਰ ਸਕਦੇ ਹੋ। ਹੁਣ ਆਪਾਂ ਤੁਹਾਡੇ ਨਾਲ Himmat Sandhu ਅਤੇ Sukhmani Grewal ਦੀ ਲਾਵਾਂ ਦੀ ਵੀਡੀਓ ਸਾਂਝੀ ਕਰਾਂਗੇ। ਇਸ ਵੀਡੀਓ ਵਿੱਚ Himmat Sandhu ਆਪਣੀ ਵਾਈਫ Sukhmani Grewal ਨਾਲ ਲਾਵਾਂ ਲੈਂਦੇ ਹੋਏ ਦਿਖਾਈ ਦਿੱਤੇ। ਆਪਣੇ ਟਾਈਮ ਦੇ ਮਸ਼ਹੂਰ ਰਾਗੀ ਭਾਈ ਜੋਗਿੰਦਰ ਸਿੰਘ ਜੀ ਨੇ Himmat Sandhu ਦੇ ਵਿਆਹ ਤੇ ਲਾਵਾਂ ਪੜ੍ਹ ਕੇ ਉਹਨਾਂ ਦਾ ਕਾਰਜ ਸੰਪੂਰਨ ਕੀਤਾ। ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ Himmat Sandhu ਤੇ Sukhmani Grewal ਨੂੰ ਉਹਨਾਂ ਦੇ ਵਿਆਹ ਦੀਆਂ ਵਧਾਈਆਂ ਜ਼ਰੂਰ ਦੇਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਸਹਿਜ ਪਿਆਰ ਪਾਇਆ ਬਲਰਾਮ ਜੀਓ, ਗੁਰਮੁਖ ਮਿਲਿਆ ਸੁਭਾਈ। ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ, ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ। ਅਨਦਿਨ ਹਰ ਲਿਵ ਲਾਈ।